ਇੱਕ ਸਿਰਫਰੇ ਡਿਲੀਵਰੀ ਬੁਆਏ ਨੇ ਰਾਤ ਨੂੰ ਕੱਲੀ ਕੁੜੀ ਵੇਖ ਕੇ ਉਸ ਨੂੰ ਬੈਡ ਟੱਚ ਕੀਤਾ। ਜੇਕਰ ਇਹ ਵੀਡੀਓ ਨਾ ਬਣੀ ਹੁੰਦੀ ਤੇ ਸ਼ਾਇਦ ਕਿਸੇ ਨੇ ਕੁੜੀ ਦਾ ਯਕੀਨ ਨਹੀਂ ਕਰਨਾ ਸੀ ਅਤੇ ਕਹਿਣਾ ਸੀ ਕਿ ਕੁੜੀ ਹੀ ਗਲਤ ਹੈ। ਇਹ ਕੁ- ਚੀਜ਼ ਨਾ ਹੀ ਲੁਕਾਉਣ ਵਾਲੀ ਹੈ ਤੇ ਨਾ ਹੀ ਛੁਪਾਉਣ ਵਾਲੀ ਹੈ, ਤੇ ਲੜਕੀ ਨੇ ਜਿਗਰਾ ਕਰਕੇ ਇਸ ਚੀਜ਼ ਨੂੰ ਵਾਇਰਲ ਕੀਤਾ ਤੇ ਹੁਣ ਇਸ ਨੌਜਵਾਨ ਤੇ ਐਕਸ਼ਨ ਵੀ ਹੋਇਆ ਹੈ। ਕੀ ਐਕਸ਼ਨ ਹੋਇਆ ਹੈ, ਕੁੜੀ ਨੇ ਕਿਵੇਂ ਜਿਹੜਾ ਹੈ ਇਸ ਦਾ ਪਰਦਾਫਾਸ਼ ਕੀਤਾ, ਇਸ ਕੁੜੀ ਦੇ ਵੀਡੀਓ ਵਾਇਰਲ ਕਰਨ ਤੋਂ ਬਾਅਦ ਕਿਸ ਕਿਸ ਦਾ ਮੈਸੇਜ ਆਇਆ ਹੈ, ਸਾਰਾ ਕੁਝ ਦੱਸਾਂਗੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਜਿਵੇਂ ਤੁਹਾਨੂੰ ਦੱਸਿਆ ਕਿ ਇਹ ਵੀਡੀਓ ਨਾ ਬਣੀ ਹੁੰਦੀ ਤੇ ਸ਼ਾਇਦ ਇਸ ਕੁੜੀ ਦਾ ਕਿਸੇ ਨੇ ਯਕੀਨ ਨਹੀਂ ਕਰਨਾ ਸੀ। ਸ਼ਾਇਦ ਇਸ ਕੁੜੀ ਦਾ ਯਕੀਨ ਬਲਿੰਕਿਟ ਨੇ ਵੀ ਨਹੀਂ ਕੀਤਾ। ਇਹ ਖਬਰ ਬੰਬਈ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਲੜਕੀ ਰਾਤ ਨੂੰ ਬਲਿੰਕਿਟ ਤੋਂ ਕੁਝ ਆਰਡਰ ਕਰਦੀ ਹੈ। ਉਸ ਤੋਂ ਬਾਅਦ ਜਿਹੜਾ ਡਿਲੀਵਰੀ ਬੁਆਏ ਹੁੰਦਾ ਹੈ, ਉਹ ਆਰਡਰ ਲੈ ਕੇ ਆਉਂਦਾ ਹੈ ਅਤੇ ਪੈਸੇ ਅ, ਲੈਣ ਦੇ ਬਹਾਨੇ ਜਿਹੜਾ ਹੈ ਉਹ ਲੜਕੀ ਨੂੰ ਬੈਡ ਟੱਚ ਕਰਦਾ ਹੈ। ਲੜਕੀ ਤੇਜ਼ੀ ਦੇ ਨਾਲ ਪਿੱਛੇ ਹਟਦੀ ਹੈ ਤੇ ਉਹ ਹੱਕੀ ਬੱਕੀ ਰਹਿ ਜਾਂਦੀ ਹੈ ਕਿ ਆਖਿਰਕਾਰ ਇਹ ਹੋ ਕੀ ਰਿਹਾ ਹੈ। ਲੜਕੀ ਜਿਹੜੀ ਉਹ ਪਰੇਸ਼ਾਨ ਹੁੰਦੀ ਤਾਂ ਨਜ਼ਰ ਆਉਂਦੀ ਹੈ, ਪਰ ਲੜਕੀ ਨੇ ਉਸੇ ਸਮੇਂ ਜੇਕਰ ਕੋਈ ਐਕਸ਼ਨ ਲਿਆ ਹੁੰਦਾ ਤੇ ਸ਼ਾਇਦ ਸਾਰਿਆਂ ਨੂੰ ਖੁਸ਼ੀ ਹੋਣੀ ਸੀ ਕਿ ਕੁੜੀ ਨੇ ਸਟੈਂਡ ਲਿਆ, ਪਰ ਸ਼ਾਇਦ ਕੁੜੀ ਨੂੰ ਬਾਅਦ ਦੇ ਵਿੱਚ ਇੰਜ ਲੱਗਾ ਕਿ ਮੈਨੂੰ ਬੋਲਣਾ ਚਾਹੀਦਾ ਹੈ, ਜਿਸ ਤੋਂ ਬਾਅਦ ਕੁੜੀ ਇਹ ਅ, ਦੱਸਦੀ ਹੈ ਕਿ ਉਸਨੇ ਬਲਿੰਕਿਟ ਨੂੰ ਸ਼ਿਕਾਇਤ ਕੀਤੀ, ਪਰ ਬਲਿੰਕਿਟ ਨੇ ਕੋਈ ਐਕਸ਼ਨ ਨਹੀਂ ਲਿਆ, ਜਿਸ ਤੋਂ ਬਾਅਦ ਉਸਨੇ ਵੀਡੀਓ ਵਾਇਰਲ ਕੀਤੀ ਅਤੇ ਬਾਅਦ ਦੇ ਵਿੱਚ ਹੀ ਦੱਸਿਆ ਜਾ ਰਿਹਾ ਹੈ ਕਿ ਬਲਿੰਕਿਟ ਦਾ ਵੀ ਰਿਪਲਾਈ ਆਇਆ ਤੇ ਉਹਨਾਂ ਨੇ ਕਿਹਾ ਕਿ ਇਹ ਮਾਫੀ ਅਸੀਂ ਮੰਗਦੇ ਹਾਂ, ਤੇ ਉਹਨਾਂ ਨੇ ਕਿਹਾ ਕਿ ਇਹ ਬਰਦਾਸ਼ਤ ਕਰਨ ਵਾਲੀ ਚੀਜ਼ ਨਹੀਂ ਹੈ ਅਤੇ ਅਸੀਂ ਇਸ ਦੀ ਮਾਫੀ ਮੰਗਦੇ ਹਾਂ, ਜਿਸ ਤੋਂ ਬਾਅਦ ਉਹਨਾਂ ਨੇ ਉਸ ਡਿਲੀਵਰੀ ਬੁਆਏ ਤੇ ਐਕਸ਼ਨ ਵੀ ਲਿਆ ਹੈ। ਤੁਰੰਤ ਬਾਅਦ ਬੰਬਈ ਪੁਲਿਸ ਦਾ ਵੀ ਰਿਪਲਾਈ ਆਇਆ ਅਤੇ ਉਹਨਾਂ ਨੇ ਵੀ ਕਿਹਾ ਕਿ ਅਸੀਂ ਤੁਹਾਨੂੰ ਫੋਲੋ ਕਰ ਲਿਆ ਹੈ, ਤੁਹਾਡੇ ਕੇਸ ਨੂੰ ਫੋਲੋ ਕਰ ਲਿਆ ਹੈ, ਤੁਸੀਂ ਸਾਨੂੰ ਆਪਣਾ ਨੰਬਰ, ਐਡਰੈਸ ਵਗੈਰਾ ਦਿਓ ਤਾਂ ਕਿ ਅਸੀਂ ਇਸ ਨੌਜਵਾਨ ਨੂੰ ਫੜ ਸਕੀਏ। ਸੋ ਇਸ ਤਰੀਕੇ ਦੇ ਨਾਲ ਕੁੜੀ ਦੇ ਇੱਕ ਐਕਸ਼ਨ ਦੇ ਨਾਲ, ਕੁੜੀ ਦੇ ਇੱਕ ਵੀਡੀਓ ਵਾਇਰਲ ਕਰਨ ਦੇ ਨਾਲ ਹੁਣ ਇਸ ਨੌਜਵਾਨ ਦੀ ਖੈਰ ਨਹੀਂ ਹੈ। ਪਰ ਇੱਕ ਸਵਾਲ ਇਹ ਉੱਠਦਾ ਹੈ ਕਿ ਸੋਚੋ, ਜੇਕਰ ਸੋਸ਼ਲ ਮੀਡੀਆ ਦਾ ਜ਼ਮਾਨਾ ਨਾ ਹੁੰਦਾ, ਜੇਕਰ ਕੁੜੀ ਕਮਜ਼ੋਰ ਹੁੰਦੀ, ਜੇਕਰ ਕੁੜੀ ਨਾ ਬੋਲਦੀ, ਤਾਂ ਸੋਚੋ ਇਸ ਨੌਜਵਾਨ ਦੀ ਅ, ਜਿਹੜੀਆਂ ਹੱਦਾਂ ਨੇ ਉਹ ਕਿੰਨੀਆਂ ਪਾਰ ਹੋ ਸਕਦੀਆਂ ਸੀ। ਅੱਜ ਇਸ ਨੇ ਹੱਥ ਲਗਾਇਆ, ਕੱਲ੍ਹ ਨੂੰ ਇਹ ਕੁਝ ਹੋਰ ਵੀ ਕਿਸੇ ਬੱਚੀ ਦੇ ਨਾਲ ਜਾਂ ਕਿਸੇ ਲੜਕੀ ਦੇ ਨਾਲ ਕਰ ਸਕਦਾ ਸੀ। ਇਸ ਕਰਕੇ ਅਜਿਹੇ ਕੇਸ ਦੇ ਵਿੱਚ ਬੋਲਣਾ ਬੇਹੱਦ ਜ਼ਰੂਰੀ ਹੋ ਜਾਂਦਾ ਹੈ। ਸੋ ਇਹ ਬੰਬਈ ਦਾ ਮਾਮਲਾ ਹੈ। ਮੈਨੂੰ ਲੱਗਦਾ ਹੈ ਕਿ ਤੁਹਾਨੂੰ ਸਾਰਿਆਂ ਨੂੰ ਵੀ ਸ਼ੇਅਰ ਕਰਨਾ ਚਾਹੀਦਾ ਹੈ ਤਾਂ ਕਿ ਜਿਹੜੇ ਅਜਿਹੇ ਲੋਕ ਨੇ ਇਹਨਾਂ ਨੂੰ ਅਕਲ ਆ ਸਕੇ, ਇਹ ਲੋਕ ਜਿਹੜੇ ਇਸ ਤਰੀਕੇ ਦੇ ਨਾਲ ਹਰਕਤਾਂ ਕਰਦੇ ਨੇ ਇਹਨਾਂ ਨੂੰ ਪਤਾ ਲੱਗ ਸਕੇ ਕਿ ਆਖਿਰਕਾਰ ਇਹਨਾਂ ਦੇ ਇਸ ਗਲਤੀ ਦਾ ਜਿਹੜਾ ਸਜ਼ਾ ਹੈ ਉਸ ਨੂੰ ਕੀ ਮਿਲੇਗਾ। ਲੜਕੀ ਨੇ ਆਪਣਾ ਜਿਹੜਾ ਟਵਿੱਟਰ ਯਾਨੀ ਕਿ ਐਕਸ ਤੇ ਇਹ ਪੋਸਟ ਪਾਈ ਸੀ, ਜਿਸ ਦੇ ਵਿੱਚ ਉਸਨੇ ਲਿਖਿਆ ਸੀ ਕਿ ਅਹ, ਮੇਰੇ ਨਾਲ ਕੀ ਹੋਇਆ ਏ। ਉਸਨੇ ਦੱਸਿਆ ਕਿ ਮੇਰੇ ਨਾਲ ਜਿਹੜਾ ਹੈ ਮੈਂ ਇਹ ਜੋ ਹੈ ਬਲਿੰਕਿਟ ਤੋਂ ਇੱਕ ਆਰਡਰ ਕੀਤਾ ਸੀ, ਡਿਲੀਵਰੀ, ਉਸਨੇ ਲਿਖਿਆ ਕਿ "The delivery guy ask for my address again and then touch me." ਉਹਨਾਂ ਉਸਨੇ ਲਿਖਿਆ ਕਿ ਮੈਨੂੰ ਉਸਨੇ ਬਹੁਤ ਗਲਤ ਤਰੀਕੇ ਨਾਲ ਟੱਚ ਕੀਤਾ ਤੇ ਉਸਨੇ ਇਹ ਵੀ ਲਿਖਿਆ ਕਿ ਇਸ ਨੂੰ ਐਕਸੈਪਟ ਨਹੀਂ ਕੀਤਾ ਜਾ ਸਕਦਾ, ਜਿਸ ਤੋਂ ਬਾਅਦ ਉਸਨੇ ਬਲਿੰਕਿਟ ਨੂੰ ਐਡ ਕੀਤਾ ਤੇ ਲਿਖਿਆ ਕਿ ਅਹ, ਉਹਨਾਂ ਨੇ ਲਿਖਿਆ ਕਿ ਇਸ ਤੇ ਸਟ੍ਰਿਕਟ ਐਕਸ਼ਨ ਜਿਹੜਾ ਹੈ ਉਹ ਲਿਆ ਜਾਵੇ, ਜਿਸ ਤੋਂ ਬਾਅਦ ਉਸਨੇ ਮੁੰਬਈ ਪੁਲਿਸ ਨੂੰ ਵੀ ਟੈਗ ਕੀਤਾ ਅਤੇ ਨਾਲ ਦੀ ਨਾਲ ਉਸਨੇ ਬਲਿੰਕਿਟ ਨੂੰ ਵੀ ਟੈਗ ਕੀਤਾ। ਨਾਲ ਦੀ ਨਾਲ ਉਸਨੇ ਲਿਖਿਆ ਕਿ "Is women safety is joke in India?" ਨਾਲ ਦੀ ਨਾਲ ਉਸਨੇ ਜਿਹੜਾ ਇਹ ਵੀ ਕਿਹਾ ਕਿ ਇੱਕ ਜੋਕ ਬਣ ਕੇ ਰਹਿ ਗਿਆ ਇੰਡੀਆ ਦੇ ਵਿੱਚ ਸੇਫਟੀ। ਸੋ ਸੇਫਟੀ ਨੂੰ ਲੈ ਕੇ ਵੱਡੇ ਸਵਾਲ ਵੀ ਚੁੱਕੇ ਗਏ। ਤੁਸੀਂ ਇਸ ਲੜਕੀ ਦੀ ਬਹਾਦਰੀ ਨੂੰ ਕੀ ਕਹੋਗੇ, ਜਿਸਨੇ ਕਿ ਇਹ ਆਪਣੇ ਅ, ਖਿਲਾਫ ਹੁੰਦੇ ਚੀਜ਼ ਨੂੰ ਬੋਲਿਆ ਅਤੇ ਹੁਣ ਇਸ ਨੌਜਵਾਨ ਤੇ ਐਕਸ਼ਨ ਵੀ ਹੋਇਆ ਹੈ, ਐਕਸ਼ਨ ਵੀ।